ਕੀ ਤੁਸੀਂ ਵੀ ਕਦੇ ਸੋਚਿਆ ਕਿ ਜੇਕਰ ਤੁਸੀਂ ਕੋਈ Online ਜਾਣਕਾਰੀ ਲੈ ਲਈ ਤੇ ਉਸ ਤੋਂ ਬਾਅਦ ਕੋਈ ਸਮੱਗਰੀ ਬਣਾਉਣ ਦੀ ਸੋਚ ਰਹੇ ਹੋ ਤੇ ਉਸ ਦੇ ਨਾਲ ਤੁਹਾਡੀ ਜਾਨ ਵੀ ਦਾਅ ਦੇ ਉੱਪਰ ਲੱਗ ਰਹੀ ਆ, ਬਲਕਿ ਤੁਹਾਡੀ ਨਹੀਂ ਨਾਲ ਤੁਹਾਡੇ ਘਰਦਿਆਂ ਦੀ ਵੀ। ਬਿਲਕੁਲ ਅਜਿਹੀ ਘਟਨਾ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਘਰ ਦੇ ਅੰਦਰ ਇੱਕ ਧਮਾਕਾ ਹੋ ਗਿਆ। ਘਟਨਾ ਦੇ ਵਿੱਚ ਪਿਤਾ ਅਤੇ ਪੁੱਤਰ ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਦਰਅਸਲ ਗੁਰਪ੍ਰੀਤ ਸਿੰਘ ਨਾਂ ਦਾ ਜਿਹੜਾ ਜੀਦਾ ਪਿੰਡ ਦਾ ਇੱਕ ਨੌਜਵਾਨ ਹੁੰਦਾ, ਜੋ ਕਿ ਕਾਨੂੰਨ ਦੀ ਪੜ੍ਹਾਈ ਕਰ ਰਿਹਾ ਹੁੰਦਾ, ਲਾਅ ਦੀ ਪੜ੍ਹਾਈ ਬਠਿੰਡਾ ਦੇ ਵਿੱਚ ਕਰ ਰਿਹਾ ਹੁੰਦਾ, ਪਰ Online ਜਿਹੜਾ ਪਲੇਟਫਾਰਮਾਂ ਤੋਂ ਜਿਹੜਾ ਉਹ ਬੰਬ ਬਣਾਉਣ ਦੀ ਕੋਈ ਜਾਣਕਾਰੀ ਲੈਂਦਾ, ਅਜਿਹੀ ਵਿਸਫੋਟਕ ਜਿਹੜੀ ਸਮੱਗਰੀ ਆ ਫਿਰ ਉਸਨੇ ਜਿਹੜਾ ਕਿਸੇ Online ਪਲੇਟਫਾਰਮ ਤੋਂ ਮਾਧਿਅਮ ਤੋਂ ਮੰਗਾਈ ਜਾਂਦੀ ਆ, ਜਾਣੀ ਕਿ 10 ਸਤੰਬਰ ਨੂੰ ਉਹਦੇ ਘਰੇ Online ਮੰਗਾਈ ਹੋਈ ਉਹ ਵਿਸਫੋਟਕ ਸਮੱਗਰੀ ਆ ਜਾਂਦੀ ਆ ਤੇ ਉਸ ਤੋਂ ਬਾਅਦ ਇਸ ਸਮੱਗਰੀ ਦਾ ਪ੍ਰਯੋਗ ਕਰਨ ਲੱਗ ਜਾਂਦਾ, ਪਰ ਉਹ ਪ੍ਰਯੋਗ ਗਲਤ ਢੰਗ ਦੇ ਨਾਲ ਕਰਦਾ ਤੇ ਇਸੇ ਪ੍ਰਯੋਗ ਦੀ ਪ੍ਰਕਿਰਿਆ ਦੌਰਾਨ ਇੱਕ ਵੱਡਾ ਧਮਾਕਾ ਹੋ ਜਾਂਦਾ। ਇਸੇ ਧਮਾਕੇ ਦੇ ਵਿੱਚ ਉਸਦੇ ਪਿਤਾ ਜਗਤਾਰ ਸਿੰਘ ਅਤੇ ਜਿਹੜਾ ਪੁੱਤਰ ਗੁਰਪ੍ਰੀਤ ਸਿੰਘ ਆ, ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਕਿਸੇ ਵੀ ਤਰੀਕੇ ਦੀ ਪੁਲਿਸ ਕੰਪਲੇਂਟ ਆ ਜਿਹੜੀ ਨਹੀਂ ਕਰਾਈ ਜਾਂਦੀ ਤੇ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਆ ਜਿਹੜਾ ਕਰਵਾ ਦਿੱਤਾ ਜਾਂਦਾ। ਪਰ ਨਿੱਜੀ ਹਸਪਤਾਲ ਦੇ ਪ੍ਰਬੰਧਕਾਂ ਦੇ ਵੱਲੋਂ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਕਿ ਇਸ ਤਰੀਕੇ ਦੇ ਨਾਲ ਪਿੰਡ ਜੀਦਾ ਦੇ ਵਿੱਚ ਧਮਾਕਾ ਹੋਇਆ, ਪਿਤਾ ਪੁੱਤਰ ਜ਼ਖਮੀ ਹੋਏ ਨੇ, ਇਲਾਜ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੇ ਨੇ। ਤਾਂ ਫਿਰ ਥਾਣਾ ਨਈਆਂਵਾਲਾ ਦੀ ਪੁਲਿਸ ਆ ਜਿਹੜੀ ਨਿੱਜੀ ਹਸਪਤਾਲ ਦੇ ਵਿੱਚ ਪਹੁੰਚ ਕੇ ਸਾਰੀ ਜਾਂਚ ਪੜਤਾਲ ਸ਼ੁਰੂ ਕਰਦੀ ਆ। ਜਿਹੜੀ ਮੁੱਢਲੀ ਜਾਂਚ ਦੇ ਵਿੱਚ, ਸ਼ੁਰੂਆਤੀ ਜਾਂਚ ਦੇ ਵਿੱਚ ਖੁਲਾਸੇ ਹੋਏ ਨੇ ਕਿ ਕੁਝ ਕੈਮੀਕਲ ਅਤੇ ਵਿਸਫੋਟਕ ਸਮੱਗਰੀ Online ਮੰਗਵਾਈ ਜਾਂਦੀ ਹੈ ਘਰ ਦੇ ਵਿੱਚ। ਉਹ ਸਮੱਗਰੀ ਦਾ ਪ੍ਰਯੋਗ ਇੱਕ ਗੁਰਪ੍ਰੀਤ ਸਿੰਘ ਨਾਂ ਦਾ ਜਿਹੜਾ ਨੌਜਵਾਨ ਕਰਦਾ, ਜੋ ਕਾਨੂੰਨ ਦੀ ਪੜ੍ਹਾਈ ਕਰ ਰਿਹਾ ਹੁੰਦਾ ਤੇ ਨਾਲ ਨਾਲ ਕਿਸੇ Online ਪਲੇਟਫਾਰਮ ਤੋਂ ਜਿਹੜਾ ਕੋਈ ਬੰਬ ਬਣਾਉਣ ਦਾ ਕਹਿ ਸਕਦੇ ਹਾਂ, ਕੋਈ ਧਮਾਕੇ ਵਾਲੀ ਸਮੱਗਰੀ ਬਣਾਉਣ ਦੀ ਜਿਹੜੀ ਜਾਣਕਾਰੀ ਲੈਂਦਾ ਤੇ ਉਹ ਧਮਾਕਾ ਘਰ ਦੇ ਵਿੱਚ ਹੀ ਕਰ ਬੈਠਦਾ। ਧਮਾਕੇ ਦੌਰਾਨ ਦੋਵੇਂ ਪਿਤਾ ਪੁੱਤਰ ਜਿਹੜੇ ਜ਼ਖਮੀ ਹੋ ਗਏ ਨੇ, ਉਹਨਾਂ ਨੂੰ ਇਲਾਜ ਦੇ ਲਈ ਹਾਲਾਂਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੋਨਾਂ ਦੀ ਜਿਹੜੀ ਹਾਲਾਂਕਿ ਸਰਜਰੀ ਵੀ ਕੀਤੀ ਜਾ ਰਹੀ ਆ, ਪਰ ਡਾਕਟਰਾਂ ਅਨੁਸਾਰ ਦੋਵੇਂ ਪਿਤਾ ਪੁੱਤਰ ਦੀ ਇਸ ਵਕਤ ਜਿਹੜੀ ਹਾਲਤ ਆ ਖਤਰੇ ਤੋਂ ਬਾਹਰ ਆ, ਸਥਿਰ ਦੱਸੀ ਜਾ ਰਹੀ ਆ। ਪਰ ਸਾਰੀ ਘਟਨਾ ਦੀ ਜਾਣਕਾਰੀ ਮਿਲਦੇ ਹੀ ਜਿਹੜੀ ਬਠਿੰਡਾ ਪੁਲਿਸ ਪਹੁੰਚ ਜਾਂਦੀ ਆ। SSP Avneet Kondal ਦੀ ਅਗਵਾਈ ਦੇ ਵਿੱਚ ਸਾਰੀ ਟੀਮ ਪਹੁੰਚ ਕੇ ਤੇ ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ ਤੇ ਉਸ ਤੋਂ ਬਾਅਦ ਬੰਬ ਸਕੁਐਡ ਦੀਆਂ ਟੀਮਾਂ ਪਹੁੰਚਦੀਆਂ ਨੇ। ਸਾਰੇ ਇਲਾਕੇ ਦਾ ਘਰ ਦਾ ਮੁਆਇਨਾ ਕੀਤਾ ਜਾ ਰਿਹਾ ਤੇ ਉਸ ਸਾਰੇ ਇਲਾਕੇ ਨੂੰ ਜਿਹੜਾ ਸੀਲ ਵੀ ਕੀਤਾ ਜਾ ਰਿਹਾ। ਤੇ ਹੁਣ ਇਸੇ ਦੇ ਨਾਲ ਜਿਹੜੀ ਅੱਗੇ ਜਾਂਚ ਪੁਲਿਸ ਦੁਆਰਾ ਵਿੱਢੀ ਜਾ ਰਹੀ ਹੈ ਕਿ ਆਖਰ ਇਹ ਨੌਜਵਾਨ ਨੇ ਜਿਹੜੀ ਇਸ ਤਰੀਕੇ ਦੀ ਧਮਾਕਾ ਕਰਨ ਵਾਲੀ ਸਮੱਗਰੀ ਕਿਹੜੇ ਪਲੇਟਫਾਰਮ ਤੋਂ ਕਿਸ ਤਰੀਕੇ Online ਮੰਗਾਈ ਤੇ ਉਸ ਤੋਂ ਬਾਅਦ ਇਸ ਦਾ ਜ਼ਿੰਮੇਵਾਰ ਕੌਣ ਆ, ਇਸ ਨੇ ਜਿਹੜੀ ਇਹ ਸਮੱਗਰੀ ਇਸ ਦੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ, ਇਸ ਦੀਆਂ ਤਾਰਾਂ ਕਿਸ ਦੇ ਨਾਲ ਜੁੜਦੀਆਂ ਨੇ, ਸਾਰੀ ਜਿਹੜੀ ਜਾਂਚ ਆ ਉਹ ਪੁਲਿਸ ਦੁਆਰਾ ਕੀਤੀ ਜਾਣੀ ਆ। ਸੂਤਰਾਂ ਹਵਾਲੇ ਤੋਂ ਫਿਲਹਾਲ ਖਬਰ ਇਹ ਵੀ ਆ ਕਿ ਇਸ ਦੀ ਜਿਹੜੀ ਜਾਂਚ ਆ ਉਹ ਜਿਹੜੀ ਭਾਰਤੀ ਫੌਜ ਆ ਉਹ ਵੀ ਕਰ ਸਕਦੀ ਆ, ਕਿਉਂਕਿ ਵਿਸਫੋਟਕ ਸਮੱਗਰੀ ਆ ਤੇ ਇਸ ਕਰਕੇ ਜਿਹੜਾ ਕੇਸ ਆ ਬਹੁਤ ਜ਼ਿਆਦਾ ਸੈਂਸਿਟਿਵ ਕੇਸ ਆ ਤੇ ਇਸ ਕਰਕੇ ਫੌਜ ਵੀ ਇਸ ਮਾਮਲੇ ਦੇ ਵਿੱਚ ਫਿਲਹਾਲ ਐਂਟਰੀ ਕਰ ਸਕਦੀ ਆ। ਪਰ ਫਿਲਹਾਲ ਕਿੰਨੀ ਕੁ ਜਾਂਚ ਹੋਈ ਆ, ਕੀ ਕੁਝ ਮਾਮਲਾ ਇਹ ਜਿਹੜਾ ਕਿੰਨੀਆਂ ਕੁ ਜਿਹੜੀਆਂ ਤਾਰਾਂ ਕਿਸ ਦੇ ਨਾਲ ਜੁੜਦੀਆਂ ਨੇ, Online ਸਮੱਗਰੀ ਕਿਸ ਤਰੀਕੇ ਮੰਗਾਈ, ਕਿਸ ਤਰੀਕੇ ਧਮਾਕਾ ਹੋਇਆ, ਸਾਰੀ ਜਿਹੜੀ ਜਾਣਕਾਰੀ ਆ ਆਓ ਐਸਐਸਪੀ ਅਵਨੀਤ ਕੌਂਡਲ ਤੋਂ ਸੁਣਦੇ ਹਾਂ।
ਅੱਜ ਹੀ ਸਾਡੇ SHO ਨਈਆਂਵਾਲਾ ਨੂੰ ਸਵੇਰੇ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਤੋਂ ਰੁੱਕਾ ਆਇਆ ਸੀ, ਜਿਹਦੇ ਤੇ ਪਤਾ ਲੱਗਿਆ ਕਿ ਇੱਕ 19 ਸਾਲ ਦਾ ਮੁੰਡਾ ਜਿਹਦਾ ਨਾਂ ਗੁਰਪ੍ਰੀਤ ਸਿੰਘ ਹੈ, ਸਨ of Jagtar Singh, ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪੀਟਲ 'ਚ ਐਡਮਿਟ ਕਰਾਏ ਗਏ। ਦੋਨਾਂ ਨੂੰ ਕਾਫੀ ਫੱਟੜ ਹੀ ਸੀਗੇ because of various burn injuries. ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਹੈ ਕੱਲ੍ਹ, ਜੋ ਨਾ ਤਾਂ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾ ਹੀ ਫੈਮਿਲੀ ਨੇ ਰਿਪੋਰਟ ਕੀਤਾ। ਮੈਡੀਕਲ ਰੁੱਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਕੁਝ Online ਸੈਲਫ ਟਿਊਟੋਰੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੈਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ, ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਿਆ। ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲਸ 'ਚ ਦਾਖਲ ਹੈ ਔਰ ਹਲੇ ਤਾਂ they are out of danger, but ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ। ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰ ਹੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੰਬ ਡਿਸਪੋਜ਼ਲ ਸਕੁਆਡ ਹੈ, ਉਹਨਾਂ ਨੂੰ ਬੁਲਾ ਲਿਆ ਸੀ, ਏਰੀਆ ਕੋਰਡਨ ਆਫ ਕਰਤਾ ਸੀਗਾ ਤੇ ਬੰਬ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ। ਔਰ ਜਦੋਂ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ। ਬਟ ਅਸੀਂ ਆਪਣਾ ਜਿਹੜਾ SHO ਹੈ ਉਹ FIR lodge ਕਰ ਰਿਹਾ because explosive substance ਮਿਲਿਆ ਤੇ ਜੋ ਵੀ ਤਫਤੀਸ਼ 'ਚ ਸਾਹਮਣੇ ਆਏਗਾ ਉਹ ਤੁਹਾਨੂੰ ਅਸੀਂ ਦੱਸ ਦਾਂਗੇ।